ਧਾਰਮਿਕ ਆਜ਼ਾਦੀ ਦੀ ਰੱਖਿਆ ਦੇ ਲਈ ਜਾਨ ਵਾਰ ਗਏ ਮਹਾਂ ਸ਼ਹੀਦ ਜਸਵਿੰਦਰ ਸਿੰਘ ਇੰਸਾਂ ਵਾਸੀ ਪਿੰਡ ਚੱਕ ਚਤਰ ਸਿੰਘ ਵਾਲਾ ਨੂੰ ਉਹਨਾਂ ਦੀ 17ਵੀਂ ਬਰਸੀ ਮੌਕੇ ਬਲਾਕ chughe kalan ਦੇ ਵਿੱਚ ਪੈਂਦੇ ਪਿੰਡ ਤਿਉਣਾ ਵਿਖੇ ਸਥਿਤ MSG dera sacha sauda ਅਤੇ ਮਾਨਵਤਾ ਭਲਾਈ ਕੇਂਦਰ ਵਿੱਚ ਸੈਂਕੜਿਆਂ ਦੀ ਗਿਣਤੀ ਵਿੱਚ ਪਹੁੰਚੀ ਸਾਧ ਸੰਗਤ ਵੱਲੋਂ ਭਾਵਭਿੰਨੀ ਸ਼ਰਧਾਂਜਲੀ ਭੇਂਟ ਕੀਤੀ ਗਈ। ਮਹਾਸ਼ਹੀਦ ਦੇ ਪਰਿਵਾਰਕ ਮੈਂਬਰਾਂ ਵੱਲੋਂ ਇਸ ਮੌਕੇ 7 ਲੋੜਵੰਦ ਪਰਿਵਾਰਾਂ ਨੂੰ ਪੂਜਨੀ ਗੁਰੂ ਜੀ ਦੀ ਪਵਿੱਤਰ ਸਿੱਖਿਆ ਦੇ ਤਹਿਤ ਰਾਸ਼ਨ ਵੀ ਵੰਡਿਆ ਗਿਆ। ਇਸ ਮੌਕੇ ਮਹਾਂ ਸ਼ਹੀਦ ਜਸਵਿੰਦਰ ਸਿੰਘ ਇੰਸਾਂ ਨੂੰ ਸ਼ਰਧਾਂਜਲੀ ਭੇਂਟ ਕਰਦਿਆਂ ਪੰਜਾਬ ਦੇ 85 ਮੈਂਬਰ ਸ਼ਿੰਦਰਪਾਲ ਇੰਸਾਂ, ਪੱਕਾ ਕਲਾਂ ਬਲਜਿੰਦਰ ਇੰਸਾਂ, ਬਾਂਡੀ ਅਤੇ ਬਲਰਾਜ ਸਿੰਘ ਇੰਸਾਂ ਬਾਹੋ ਸਿਵਿਆਂ ਨੇ ਕਿਹਾ ਕਿ ਸਾਲ 2007 ਦੇ ਵਿੱਚ ਕੁਝ ਸ਼ਰਾਰਤੀ ਲੋਕਾਂ ਵੱਲੋਂ ਡੇਰਾ ਸ਼ਰਧਾਲੂਆਂ ਦੇ ਸ਼ਮਸ਼ਾਨ ਘਾਟ ਵਿੱਚ ਸੰਸਕਾਰ ਰੋਕ ਦਿੱਤੇ ਗਏ, ਨਾਮ ਚਰਚਾਵਾਂ ਬੰਦ ਕਰ ਦਿੱਤੀਆਂ ਗਈਆਂ ਅਤੇ ਸ਼ਰਧਾਲੂਆਂ ਉੱਤੇ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ। ਇਹਨਾਂ ਜ਼ੁਲਮਾਂ ਨੂੰ ਨਾ ਸਹਾਰਦਿਆਂ ਹੋਇਆਂ ਜਸਵਿੰਦਰ ਸਿੰਘ ਇੰਸਾਂ ਨੇ ਚੜ੍ਹਦੀ ਉਮਰੇ ਸ਼ਹਾਦਤ ਦੇ ਕੇ ਆਪਣੇ ਆਪ ਨੂੰ ਮਾਨਵਤਾ ਦੇ ਲੇਖੇ ਲਾ ਦਿੱਤਾ। ਉਹਨਾਂ ਨੇ ਕਿਹਾ ਕਿ ਜਸਵਿੰਦਰ ਸਿੰਘ ਇਨਸਾਨੀਅਤ ਦੀ ਭਲਾਈ ਦੇ ਲਈ ਹਮੇਸ਼ਾ ਅੱਗੇ ਰਹਿੰਦਾ ਸੀ। ਉਹਨਾਂ ਦੀ ਅੱਜ ਯਾਦ ਵਿੱਚ ਸਾਧ ਸੰਗਤ ਮਾਨਵਤਾ ਭਲਾਈ ਦੇ ਕਾਰਜ ਕਰਦਿਆਂ ਮਹਾ ਸ਼ਹੀਦ ਦੇ ਜਜ਼ਬੇ ਨੂੰ ਸਲਾਮ ਕਰਕੇ ਬਰਸੀ ਮਨਾਈ ਗਈ। naamcharcha ਦਰਮਿਆਨ ਸਾਧ ਸੰਗਤ ਵੱਲੋਂ ਮਹਾ ਸ਼ਹੀਦ ਜਸਵਿੰਦਰ ਸਿੰਘ ਇੰਸਾਂ ਨੂੰ ਸ਼ਰਧਾਂਜਲੀ ਦਿੰਦਿਆਂ ਪਵਿੱਤਰ ਨਾਅਰਾ ਲਗਾ ਕੇ ਅਤੇ ਭਲਾਈ ਦੇ ਕਾਰਜ ਕਰਦੇ ਰਹਿਣ ਦਾ ਵੀ ਸਾਧ ਸੰਗਤ ਵੱਲੋਂ ਪ੍ਰਣ ਕੀਤਾ ਗਿਆ। ਮਹਾਸ਼ਹੀਦ ਦੇ ਪਰਿਵਾਰਕ ਮੈਂਬਰਾਂ ਵੱਲੋਂ ਮਾਨਵਤਾ ਭਲਾਈ ਦੇ ਕਾਰਜ ਕਰਦਿਆਂ 7 ਅਤੀ ਲੋੜਵੰਦ ਪਰਿਵਾਰਾਂ ਨੂੰ ਮਹੀਨੇ ਦਾ ਮੁਫਤ ਰਾਸ਼ਨ ਵੀ ਵਿਤਰਿਤ ਕੀਤਾ ਗਿਆ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ dera sacha sauda ਦੇ ਪਹਿਲੇ ਮਹਾਸ਼ਹੀਦ ਬਾਈ ਜਸਵਿੰਦਰ ਸਿੰਘ ਇੰਸਾਂ ਦੀ 17ਵੀਂ ਵਰਸੀ ਸਾਧ ਸੰਗਤ ਬਲਾਕ chughe kalan ਔਰ ਨਾਲ ਜ਼ਿਲ੍ਹੇ ਦੀ ਹੋਰ ਸਾਧ ਸੰਗਤ ਮਨਾ ਰਹੀ ਹੈ ਜੀ, ਕਿਉਂਕਿ ਇਹ ਉਸ ਸਮੇਂ ਸ਼ਹੀਦ ਹੋਏ ਸੀ ਜਿਸ ਸਮੇਂ ਸਾਧ ਸੰਗਤ ਦੇ ਉੱਤੇ ਪੂਰੇ ਜ਼ੁਲਮ ਅਤਿਆਚਾਰ ਕੀਤੇ ਜਾਂਦੇ ਸਨ, ਕਿਸੇ ਨੂੰ naamcharcha ਨਹੀਂ ਕਰਨ ਦਿੱਤੀ ਜਾਂਦੀ ਸੀ, ਇੱਥੋਂ ਤੱਕ ਕਿ ਸਾਡੇ ਲਗਾਏ ਗਏ ਪੌਦੇ ਵੀ ਪੁੱਟੇ ਜਾਂਦੇ ਸਨ ਔਰ ਸਾਡਾ ਕੋਈ ਪ੍ਰੇਮੀ ਸਤਸੰਗੀ ਬਜ਼ੁਰਗ ਚੋਲਾ ਛੱਡ ਜਾਂਦਾ ਤਾਂ ਉਹਨਾਂ ਦਾ ਅੰਤਮ ਸੰਸਕਾਰ ਵੀ ਨਹੀਂ ਕਰਨ ਦਿੱਤਾ ਜਾਂਦਾ ਸੀ। ਪਰ ਉਸ ਵੇਲੇ ਸਾਡੇ ਇਸ ਮਹਾਨ ਯੋਧੇ ਨੇ ਆਪਣੇ ਸਰੀਰ ਦੇ ਉੱਤੇ ਝੱਲ ਕੇ ਉਹ ਤਸੀਹੇ ਜੋ ਤੇ ਸਾਧ ਸੰਗਤ ਨੂੰ ਆਜ਼ਾਦ ਕਰਾਇਆ ਔਰ ਅੱਜ ਅਸੀਂ ਜੋ ਉਹਨਾਂ ਦੀ ਬਰਸੀ ਮਨਾ ਰਹੇ ਹਾਂ, naamcharcha ਕਰ ਰਹੇ ਹਾਂ ਜਾਂ ਹੋਰ ਮਾਨਵਤਾ ਭਲਾਈ ਦੇ ਕੰਮ ਕਰ ਰਹੇ ਹਾਂ, ਉਹ ਸਾਰੀ ਇਹ ਬਾਈ ਜਸਵਿੰਦਰ ਸਿੰਘ ਦੀ ਕੁਰਬਾਨੀ ਦੇ ਬਾਅਦ ਹੀ ਅਸੀਂ ਕਰਨ ਲੱਗੇ ਹਾਂ। ਅਸੀਂ ਅੱਜ ਇਹਨੂੰ ਸਲੂਟ ਕਰਦੇ ਹਾਂ, ਸਜਦਾ ਕਰਦੇ ਹਾਂ ਸੌ ਸੌ ਵਾਰ।
ਬਾਈ ਬਾਹਰਲੇ ਜੋ ਬਲਾਕ ਹੈ, ਉਹਨਾਂ ਤੋਂ ਵੀ ਬਹੁਤ ਜ਼ਿਆਦਾ ਸੰਗਤ ਪਹੁੰਚੀ ਹੈ। ਸਾਡੇ ਬਲਾਕ chughe kalan ਵੱਲੋਂ ਤੁਹਾਨੂੰ ਸਭ ਨੂੰ ਅੱਜ ਇਸ ਬਰਸੀ ਤੇ ਪਹੁੰਚਣ ਤੇ ਤਾਂ ਸਾਡੇ ਬਲਾਕ ਵੱਲੋਂ ਜੀ ਆਇਆਂ ਨੂੰ ਕਹਿਣੀ ਹੈ।
sachkahoon ਪਰਿਵਾਰ ਵੀ ਮਹਾ ਸ਼ਹੀਦ ਜਸਵਿੰਦਰ ਸਿੰਘ ਇੰਸਾਂ ਨੂੰ ਭਾਵਭਿੰਨੀ ਸ਼ਰਧਾਂਜਲੀ ਭੇਂਟ ਕਰਦਾ ਹੈ ਅਤੇ ਜੋ ਵੀ ਦਰਸ਼ਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਮਹਾ ਸ਼ਹੀਦ ਦੇ ਪਰਿਵਾਰਕ ਵੱਲੋਂ ਜਿਸ ਤਰੀਕੇ ਦੇ ਨਾਲ ਲੋੜਵੰਦ ਪਰਿਵਾਰਾਂ ਦੀ ਸਹਾਇਤਾ ਕੀਤੀ ਗਈ, ਇਸ ਨੂੰ ਲੈ ਕੇ ਵੀ ਆਪਦੇ ਕੀ ਪ੍ਰਤੀਕਰਮ ਦੇਣਾ ਚਾਹੁੰਦੇ ਨੇ ਤੇ ਦੂਜਾ ਮਹਾ ਸ਼ਹੀਦ ਦੀ ਸ਼ਹਾਦਤ ਉੱਤੇ ਸਾਡੇ ਦਰਸ਼ਕ ਕੀ ਕਹਿਣਾ ਚਾਹੁੰਦੇ ਨੇ, ਇਹ ਵੀ ਆਪਦੇ ਬੇਸ਼ਕੀਮਤੀ ਕਮੈਂਟ ਮਹਾ ਸ਼ਹੀਦ ਜਸਵਿੰਦਰ ਸਿੰਘ ਇੰਸਾਂ ਦੇ ਪ੍ਰਤੀ ਜ਼ਰੂਰ ਸਾਨੂੰ ਟਾਈਪ ਕਰਕੇ ਦੱਸੋ।